ਹਾਂਜੀ, ਇਹ ਵਾਲੇ ਪਿਓਰ ਕਾਟਨ ਦੇ ਸੂਟ ਆਉਣਗੇ ਜੀ। ਇਹਨਾਂ ਦੇ ਉੱਤੇ ਲੈਸ ਨਾਲ ਬੁਟੀਕ ਦਾ ਕੰਮ ਕੀਤਾ ਹੈ, ਨਾਲ ਦੁਪੱਟਾ ਫੁੱਲ ਪਿਓਰ ਦਾ ਆਏਗਾ। ਦੁਪੱਟੇ ਦੇ ਵਿੱਚ ਵੀ ਡਿਜ਼ਾਈਨਿੰਗ ਕੀਤੀ ਹੋਈ ਹੈ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲਾ ਪੰਜ ਮੀਟਰ ਕੈਮਰਿਕ ਕਾਟਨ ਦਾ ਸੂਟ ਆਏਗਾ ਆਲ ਓਵਰ, ਨਾਲ ਫੁੱਲ ਪਿਓਰ ਦਾ ਡਿਜੀਟਲ ਦੁਪੱਟਾ ਆਏਗਾ। ਇਹਨਾਂ ਦੇ ਉੱਪਰ ਮਸ਼ੀਨ ਵਰਕ ਹੈ। ਇਹ ਵਾਲਾ ਵੀ ਬਹੁਤ ਜ਼ਿਆਦਾ ਸੋਹਣੀ ਕਾਟਨ ਹੈ, ਬਿਲਕੁਲ ਮੁਲਾਇਮ ਕਾਟਨ ਦਾ ਸੂਟ ਆਏਗਾ ਇਹ ਵਾਲਾ ਕੈਮਰਿਕ ਕਾਟਨ, ਨਾਲ ਫੁੱਲ ਪਿਓਰ ਦਾ ਦੁਪੱਟਾ ਆਏਗਾ ਜੀ। ਨਾਲ ਇਹਨਾਂ ਦੇ ਮਸ਼ੀਨ ਵਰਕ ਹੈ ਘੇਰੇ ਦੇ ਉੱਪਰ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਵੀ ਕੈਮਰਿਕ ਕਾਟਨ ਦੇ ਸੂਟ ਆਉਣਗੇ, ਨਾਲ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ, ਫੈਂਸੀ ਬਣੇ ਹੋਏ ਨੇ। ਅਤੇ ਆਪਣਾ ਔਡਰ ਕਰਨ ਦਾ ਸੂਟਾਂ ਨੂੰ ਤਰੀਕਾ ਜੀ ਇਹ ਹੈ, ਤੁਸੀਂ ਮੇਰੇ Watsup number ਜੋ ਵੀ ਦਿੱਤਾ ਹੁੰਦਾ ਉਸ ਨੰਬਰ 'ਤੇ ਮੈਸੇਜ ਕਰਕੇ ਸਕਰੀਨਸ਼ੋਟ ਲੈ ਕੇ ਸੂਟ ਦਾ ਮੈਨੂੰ ਸੈਂਡ ਕਰ ਸਕਦੇ ਹੋ, ਬਟ ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਅਤੇ ਇਹ ਵਾਲੇ ਸੂਟ ਆਉਣਗੇ ਜੀ, ਕਾਟਨ ਦੇ ਸੂਟ ਆਉਣਗੇ, ਨਾਲ ਮਸਲੀਨ ਕਾਟਨ ਦੇ ਦੁਪੱਟੇ ਆਉਣਗੇ। ਦੁਪੱਟਿਆਂ ਦੇ ਉੱਪਰ ਚਿਕਨ ਐਮਬੋਡਰੀ ਹੋਈ ਹੋਈ ਹੈ, ਬਹੁਤ ਜ਼ਿਆਦਾ ਸੋਹਣੀ ਮੈਚਿੰਗ ਬਾਟਮ ਆਏਗੀ ਨਾਲ ਇਹਨਾਂ ਦੇ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਜੋ ਮੈਂ ਪ੍ਰਾਈਸ ਮੈਂਸ਼ਨ ਕੀਤਾ ਹੁੰਦਾ ਉਹੀ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲਏ ਜਾਏਗਾ ਤੁਹਾਡੇ ਤੋਂ। ਅਤੇ ਤੁਸੀਂ ਇਹ ਵਾਲੇ ਸੂਟ ਔਡਰ ਕਰ ਸਕਦੇ ਹੋ। ਇਹ ਵਾਲੇ ਜਾਮ ਕਾਟਨ ਦੇ ਸੂਟ ਆਉਣਗੇ ਜੀ, ਆਲ ਓਵਰ ਸੂਟ ਹੈ ਜਾਮ ਕਾਟਨ ਦਾ, ਨਾਲ ਫੁੱਲ ਪਿਓਰ ਦਾ ਦੁਪੱਟਾ ਆਏਗਾ। ਥਰੈਡ ਵਰਕ ਹੈ ਉੱਪਰ ਬਹੁਤ ਜ਼ਿਆਦਾ ਸੋਹਣਾ, ਅਤੇ ਇਹਦੇ ਵਿੱਚ ਕਲਰ ਆਪਸ਼ਨ ਦਿੱਤੀ ਹੋਈ ਹੈ। ਇਹ ਵਾਲੇ ਵੀ ਕਾਟਨ ਦੇ ਸੂਟ ਆਉਣਗੇ ਜੀ, ਡਿਜੀਟਲ ਪ੍ਰਿੰਟ ਦੇ ਸੂਟ ਨੇ, ਨਾਲ ਦੁਪੱਟਾ ਫੁੱਲ ਪਿਓਰ ਦਾ। summer collection ਹੈ, ਜਲਦੀ ਔਡਰ ਕਰ ਸਕਦੇ ਹੋ। Thank you so much.